ਲੋ ਜੀ, ਸਤਿ ਸ੍ਰੀ ਅਕਾਲ ਸਾਰੀ YouTube family ਨੂੰ। ਅੱਜ ਅਸੀਂ ਪੰਜੀਰੀ ਅੱਜ ਅਸੀਂ ਪੰਜੀਰੀ ਬਣਾਵਾਂਗੇ। ਬਣਾਈ ਜਾਂਦੇ ਆ ਪੰਜੀਰੀ। ਆ ਦੇਖੋ।
ਹਾਂਜੀ, ਅਸੀਂ ਅੱਜ ਬਣਾਉਣੇ ਆ ਜੀ ਪੰਜੀਰੀ। ਤੁਹਾਨੂੰ ਪਹਿਲਾਂ ਵੀ ਵੀਡੀਓ ਪਾਈ ਸੀ ਇੱਕ ਵੀ ਅੱਜ ਆਪਾਂ ਪੰਜੀਰੀ ਬਣਾਵਾਂਗੇ ਜੀ, ਤੇ ਹੁਣ ਅਸੀਂ ਦਿਖਾ ਰਹੇ ਹਾਂ ਜੀ। ਦੇਖੋ, ਚੁੱਲ੍ਹੇ ਤੇ ਆਪਾਂ ਕੜਾਹੀ ਧਰੀ ਹੋਈ ਹੈ ਜੀ ਤੇ ਆਪਾਂ ਖੁਰਚਣਾ ਮਾਰ ਰਹੇ ਹਾਂ ਜੀ। ਹਜੇ ਆਪਾਂ ਆਟਾ ਪਾਇਆ, ਦਵਾਈਆਂ ਪਾਉਣੀਆਂ ਹਜੇ ਬਾਕੀ ਆ ਤੇ ਖੰਡ ਖੁੰਡ ਮਿਕਸ ਕਰਨੀ ਹੈ ਜੀ।
ਉਹ ਗੁਰਵੀਰ, ਉਹ ਆਜੂ ਆ ਦੇਖ, ਆਜੂ।
ਹਾਂ, ਕੀ ਹੈ?
ਆਜੂ ਕੱਪੜੇ ਤੇ ਮਾਰੀ ਜਾਂਦੀ ਹੈ।
ਮਰੀਅਮ ਮਰੀ।
ਹੈਂ, ਕੀ ਹੈ? ਕੁਛ ਨਹੀਂ।
ਆ ਦੇਖ, ਆ ਦੇਖ, ਆ ਮੇਰੀ ਚੁਗਲੀ ਹੋਈ ਜਾਂਦੀ ਹੈ।
ਬੂਆ ਪਾ ਤੇ ਕੱਪੜੇ। ਦੇਖੋ।
ਆ ਮੇਰੀ ਚੁਗਲੀ ਹੋਈ ਜਾਂਦੀ ਹੈ ਉਧਰ।
ਕੱਲ
ਆਟਾ ਤੇ ਖਾਣੀਆਂ ਪਹਿਲੇ ਐ ਉਹ ਪੜੇ ਹੈ ਨਾ ਵੀ।
ਦੇਖੋ ਜੀ।
ਕੀ ਭਰਦੀ ਹੁੰਦੀ ਆ ਉਹ? ਅੱਛਾ, ਕੀ ਭਰੂਗੀ ਇਹ? ਕੋਈ ਪੰਜ ਕਿਲੋ ਆਟਾ
ਵੀ ਪੰਜ ਕਿਲੋ ਕੀ ਦੋ ਕਿਲੋ ਤਾਂ ਘਿਓ।
ਚੱਲ ਕੋਈ ਨਹੀਂ, ਉਹ ਜੱਠਾ ਹਾਂ ਤਾਂ ਇਹ ਤਾਂ ਕਿਹੜਾ ਤੇਲ ਮੱਚਣਾ ਹਨਾ। ਲੈ ਵੀ ਦੇਖੋ ਜੀ, ਅਸੀਂ ਮਾਰ ਰਹੇ ਹਾਂ ਜੀ ਖੁਰਚਣਾ ਇੱਧਰ।
ਚੱਲ ਪੁੱਤ, ਉਹ ਕਰ ਲੋ, ਕੰਮ ਕਰ ਲੋ। ਤੂੰ ਕੰਮ ਕਰ ਲੈ, ਤੂੰ ਇੱਥੇ ਖੜੀ ਕਾ ਤੂੰ ਹੈ?
ਹਾਂਜੀ, ਲਓ ਜੀ, ਦੇਖੋ ਜੀ, ਅਸੀਂ ਅੱਜ ਪਨੀਰੀ ਬਣਾ ਰਹੇ ਹਾਂ ਜੀ। ਇਹ ਜਿਹੜੀ ਮੰਮੀ ਕਹਿ ਰਹੀ ਸੀ ਵੀ ਦੂ- ਕੰਮ ਕਰ ਲਓ, ਉਹ ਦੂਜੀ ਗੁੜੀਆ ਨੂੰ ਕਹਿ ਰਹੀ ਸੀ। ਇਹ ਮਰੀਅਮ ਬਣਾ ਰਹੀ ਹੈ ਵੀਡੀਓ ਸਪੈਸ਼ਲੀ, ਤੁਹਾਨੂੰ ਦਿਖਾ ਰਹੀ ਹੈ ਜੀ ਕਿ ਆਪਾਂ ਪੰਜੀਰੀ ਰਲਾ ਲਿਆ ਅੱਜ। ਦੇਖ ਮੰਮੀ, ਲਾਲ ਹੋ ਗਿਆ ਆਟਾ।
ਖੜ ਜਾ, ਬਾਸ਼ਨਾ ਆਉਂਦੀ ਅੱਜ?
ਮੈਨੂੰ ਤਾਂ ਆਈ ਜਾਂਦੀ।
ਆਜੂ
ਥੋੜੀ ਆਉਂਦੀ।
ਓ ਹਾਂ, ਆਈ ਜਾਂਦੀ ਹੈ।
ਬਾਸਨਾ ਆਉਂਦੀ ਆ ਸੱਚੀ?
ਮੈਨੂੰ ਤਾਂ ਨਹੀਂ ਆਉਂਦੀ ਕੋਈ।
ਆ ਬਾਲੀ ਨਹੀਂ ਆਉਂਦੀ,
ਹਜੇ ਖ- ਹਜੇ ਖੜ ਜਾਓ ਮਾੜਾ ਜਿਹਾ, ਘਿਓ ਛੱਡ ਦੇਣ ਦੇ ਹਨਾ।
ਥੋੜੀ ਹੁੰਦੀ ਆ ਹਲੇ, ਥੋੜੀ ਆਉਂਦੀ ਦੀਦੀ ਕੋਲੇ ਲੈ ਕੇ।
ਹੈ
ਹੂੰ, ਘੱਟ ਆਉਂਦੀ ਆ।
ਅੱਗੀ ਡਿੱਗੀ ਪਈ ਆ।
ਦੇਖੋ ਜੀ, ਆਪਣਾ ਆਟਾ ਹਜੇ ਥੋੜਾ ਜਿਹਾ ਬਾਕੀ, ਹਜੇ ਥੋੜੀ ਜਿਹੀ ਕੱਚ ਹੈਗੀ ਹੈ ਜੀ, ਹਜੇ ਹੋਰ ਭੁੰਨਣਾ ਆਟਾ, ਹਜੇ ਕੱਚਾ ਵਾ ਥੋੜਾ ਜਿਹਾ। ਤੇ ਜਦੋਂ ਭੁੱਜ ਗਿਆ ਜੀ ਸਮਾਰ ਕੇ, ਫਿਰ ਆਪਾਂ ਇਹਦੇ 'ਚ ਦਵਾਈਆਂ ਪਾ ਦਾਂਗੇ ਜੀ ਤੇ ਬੂਰੀ ਖੰਡ ਪਾ ਦਾਂਗੇ ਜੀ, ਬੂਰਾ ਖੰਡ ਜਿਹੜੀ ਦੇਸੀ ਖੰਡ ਬੋਲਦੇ ਆ ਉਹ।
ਦੇਖੋ ਜੀ।
ਉਹ ਮੇਰੀ ਦੇ ਦਵੇ।
ਇਹ ਚ ਨੇ ਨਾ ਦਵਾਈਆਂ।
ਇਹ ਚ ਹਾਂ, ਇਹ ਚ ਨੀ ਮੈਨੂੰ ਲੱਗਦਾ ਦਵਾਈ। ਦਵਾਈਆਂ ਤਾਂ ਪਹਿਲਾਂ ਦਿਖਾਈਆਂ ਸੀ ਵੀਡੀਓ ਚ।
ਨਹੀਂ ਦਿਖਾਈਆਂ।
ਦਿਖਾਈਆਂ।
ਆ ਦੇਖੋ ਜੀ।
ਇਹ ਨੇ ਜੀ ਦਵਾਈਆਂ ਕੁੱਟੀਆਂ ਹੋਈਆਂ ਆਪਣੀਆਂ, ਮਗਜ, ਕਾਜੂ, ਬਦਾਮ ਤੇ ਖਸ ਖਸ ਅਲੱਗ ਪਈ ਹੈ ਜੀ ਹਜੇ ਆਪਣੀ, ਤੇ ਕਮਰ ਕਾਸ ਜਿਹੜਾ ਕੀ ਕਹਿੰਦੇ ਹੁੰਦੇ ਨੇ ਉਹਨੂੰ, ਹਾਂਜੀ ਉਹ, ਤੇ ਹੋਰ ਚੈਰੀ ਚੂਰੀ, ਬਹੁਤ ਮਿਕਸ ਦਵਾਈਆਂ ਨੇ ਜੀ। ਆਪਾਂ ਪੈਕਟ ਲਿਆਂਦਾ ਸੀ, ਉਹ ਪੈਕਟ ਕਿੱਧਰ ਗਿਆ ਬੱਬੂ? ਆਹ ਮਰੀਅਮ
ਉਹ ਵੀ ਅੱਖਾਂ ਕੋਲੇ ਆਉਣਾ।
ਬਜਾਖਾਂ ਕੋਲੇ ਤਾਂ
ਲੈ ਹੁਣ ਮੈਂ ਮਾਰਾ
ਮੈਂ ਇਹ ਉਹ ਆ ਨਾ ਖੁਰਚਣਾ ਹਨਾ।
ਖੁਰਚਣਾ ਤਾਂ ਵਧੀਆ ਹੈ।
ਹੈਂ?
ਹਾਂ, ਛੱਡ
ਮੇਰੇ ਫੋਨ ਚਾਰਜ ਲਾ ਕੇ ਆ ਬੰਦ ਕਰ।
ਆਜੂ ਦਾ ਫੋਨ ਆ। ਅੱਜ ਨਾ ਅੱਜ ਗੁਰਵੀਰ ਦੇ ਅਸੀਂ ਕੱਪੜੇ ਵੀ ਲੈ ਕੇ ਆਏ ਸੀ। ਚਾਰਜ ਲੱਗ ਗਿਆ ਫੋਨ ਤਾਂ। ਮੈਂ ਤੁਹਾਨੂੰ ਕੱਪੜੇ ਦਿਖਾ ਦਿੰਨਾ ਗਾ ਹੁਣੇ। ਤੁਹਾਨੂੰ ਮੈਂ ਅਸੀਂ ਗੁਰਵੀਰ ਦੇ ਕੱਪੜੇ ਦਿਖਾਉਂਦੇ ਹਾਂ ਨਾ। ਅੱਜ ਹੀ ਲੈ ਕੇ ਆਂਦੇ ਸੀ ਨਵੇਂ ਨਵੇਂ। ਹਾਂ, ਉਹ ਨਾਲੇ ਕਈ ਵਾਰ ਆਣਾ ਜਾਣਾ ਪੈ ਜਾਂਦਾ ਗਾ ਹਨਾ, ਤਾਂ ਕਰਕੇ ਲਿਆਏ ਸੀ ਵੀ ਕਈ ਵਾਰ ਕਈ ਵਾਰ ਵੀ ਆਣਾ ਜਾਣਾ ਨਹੀਂ ਪੈਂਦਾ, ਤਾਂ ਕਰਕੇ ਅਸੀਂ ਕੱਪੜੇ ਲੈ ਕੇ ਆਏ ਸੀ ਉਹਦੇ। ਆ ਦੇਖੋ, ਆ ਦੇਖੋ ਇੱਕ, ਹਾਂ, ਆ ਉਹਦਾ, ਆ ਦੇਖੋ, ਆ ਕੱਪੜੇ ਆ, ਅਸੀਂ ਲੈ ਕੇ ਆਏ ਸੀ ਗੁਰਵੀਰ ਦੇ ਕੱਪੜੇ ਛੋਟੇ ਛੋਟੇ। ਅਸੀਂ ਅੱਜ ਹੀ ਦੁਕਾਨ ਤੋਂ ਲੈ ਕੇ ਆਏ ਸੀਗੇ ਗੁਰਵੀਰ ਵਾਸਤੇ, ਵੀ ਕਈ ਵਾਰ ਆਣਾ ਜਾਣਾ ਨਹੀਂ ਪੈਂਦਾ ਵੀ ਆਪਾਂ ਰਿਸ਼ਤੇਦਾਰਾਂ ਦੇ ਜਾਂਦੇ ਹਾਂ ਕਿਤੇ ਇੱਧਰ ਉੱਧਰ, ਫਿਰ ਉਹ ਨਾ ਉਹ ਕਰਨਾ ਪੈਂਦਾ।
ਮੇਰੀ ਮਾਂ ਦੀ ਮੇਰੀ ਮੰਮੀ ਨਾ ਮੇਰੀ ਮੰਮੀ ਨੇ ਲਾਤਾ ਹੈਨਾ।
ਪਤਾ ਹੈ, ਰੱਖ ਦੋ।
ਕਿਆ ਪਾ ਦੇ ਵਿੱਚ ਸਾਡੇ ਆ ਕਿੱਥੇ ਆ ਗਿਆ?
ਹਾਂਜੀ, ਅੱਜ ਅਸੀਂ ਇਹ ਛੋਟੇ ਛੋਟੇ ਕੱਪੜੇ ਆ ਸਾਡੇ ਕਾਕੂ ਦੇ, ਗੁਰਵੀਰ ਦੇ।
ਲੈ ਪਾਵਾਂ।
ਸਾਡੇ ਕਾਕੂ ਦਾ ਨਾਮ ਗੁਰਵੀਰ ਆ।
ਲੈ
ਅਸੀਂ ਉਹਦੇ ਵਾਸਤੇ ਲੈ ਕੇ ਆਂਦੇ ਸੀਗੇ ਕੱਪੜੇ ਇਹ।
ਐ ਕਰੇ ਕਿੱਥੇ ਨਹੀਂ ਮੈਂ ਪਾਉਣ ਤੇ ਸਿੱਧਾ ਪਾ ਖੜੀ ਛੜੀ ਛੜੀ।
ਸਾੜੋ ਆ ਮਾਤਾ ਜੀ, ਆ ਦੇਖੋ ਸ਼ੇਰਾ ਸ਼ੇਰਾਂ ਵਾਲੀ ਮਾਤਾ।
ਤੇਰਾ
ਹੁਣ ਆਪਾਂ ਚੱਲਦੇ ਆ ਬਾਹਰ।
ਮੇਰੇ ਵੱਲ ਫੇਰ ਆ ਜਾਂਦੀ ਹੈ ਗੇੜਾ ਦੇ ਕੇ। ਕਤੂਰਿਆਂ ਦਾ ਜੀਣਾ ਮੁਸ਼ਕਲ।
ਨਹੀਂ, ਹੁੰਦਾ ਕੌੜਾ ਮਾਤਾ, ਕੱਚਾ ਰਹਿ ਗਿਆ ਕਿਸੇ ਕੰਮ ਦਾ ਵੀ ਨਹੀਂ ਰਹਿਣਾ।
ਨਾਲ ਨਾ ਡਾਣੀ ਤੇ ਲਾ ਲਓ ਨਾ।
ਉਹ ਸ਼ਿਵਲਿੰਗ ਪਿਆ। ਆ ਦੇਖੋ ਜੀ, ਆ ਸ਼ਿਵਲਿੰਗ ਆ। ਹੂੰ।
ਕੱਦੂ ਦੀ ਕੱਦੂ ਦੀ ਸਬਜ਼ੀ ਬਣਾਓ ਭਾਈ।
ਹਾਂ। Hello guys.
ਹਨਾ ਆਪਣੇ ਸਾਰੇ ਬੂਟ ਕਾਲੇ ਹਨਾ, ਇਹ ਕਹਿੰਦੇ ਚਿੱਟੇ।
ਨਾ
ਹੁਣ ਮੈਂ ਤੈਨੂੰ ਦੇ।
ਮਰੀਆ ਨਾ ਆ ਨਾ ਆਟਾ ਉਹ ਛਾਣਨੀ ਤਾਂ ਇੱਥੇ ਮੇਰੇ ਕੋਲ ਲਿਆ ਤੇ ਆਟਾ ਮੈਂ ਢੋਲੀ ਚ ਪਾਇਆ ਉਹ ਛਾਣਨੀ ਖੰਡ।
ਨਾਲੇ ਆਟਾ ਪਾਇਆ।